ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ rasmalai. Rasmalai ਬਣਾਵਾਂਗੇ ਆਪਾਂ ਬ੍ਰੈਡ ਤੋਂ। ਤੇ ਇੱਥੇ ਮੈਂ ਤਿੰਨ ਚਾਰ ਬ੍ਰੈਡਾਂ ਲੈ ਲਈਆਂ ਸੀ ਤੇ ਆਪਾਂ ਦੁੱਧ ਨੂੰ ਗਰਮ ਕਰਕੇ ਫੇਰ ਰੱਖਾਂਗੇ। ਤੇ ਇੱਥੇ ਮੈਂ ਕਸਟਰਡ ਪਾਊਡਰ ਲਿਆ ਸੀ ਤੇ ਇੱਥੇ ਮੈਂ ਕਾਜੂ ਤੇ ਗਿਰੀਆਂ ਨੂੰ ਚੌਪ ਕਰ ਲਿਆ ਸੀ। ਇੱਥੇ ਮੈਂ ਨਾਰੀਅਲ ਦਾ ਬੁਰਾਦਾ ਲਿਆ ਸੀ 2 ਕੁ ਚਮਚੇ ਤੇ ਇੱਧਰ ਆਪਾਂ ਚੀਨੀ ਲਈ ਸੀ। ਤੇ ਹੁਣ ਆਪਾਂ ਗੈਸ ਦੇ ਉੱਪਰ ਦੁੱਧ ਨੂੰ ਰੱਖ ਲਵਾਂਗੇ। ਗੈਸ ਤੇ ਮੈਂ ਪੈਨ ਰੱਖ ਲਿਆ ਸੀ ਤੇ ਹੁਣ ਆਪਾਂ ਇਹਦੇ ਵਿੱਚ ਦੁੱਧ ਨੂੰ ਪਾ ਦੇਵਾਂਗੇ। ਤੇ ਦੁੱਧ ਨੂੰ ਗਰਮ ਕਰ ਲਵਾਂਗੇ ਆਪਾਂ। ਆਪਾਂ ਹੁਣ ਬ੍ਰੈਡ ਨੂੰ ਪੀਸ ਕੱਟ ਲਾਂਗੇ ਗੋਲ ਗੋਲ। ਆਪਾਂ ਗਲਾਸ ਦੇ ਨਾਲ ਇਹਨੂੰ ਬ੍ਰੈਡ ਦੇ ਗੋਲ ਪੀਸ ਕਰ ਲਵਾਂਗੇ। ਬ੍ਰੈਡ ਨੂੰ ਆਪਾਂ ਗੋਲਾਈ ਦੇ ਵਿੱਚ ਕੱਟ ਲਿਆ ਆ। ਦੁੱਧ ਵਿੱਚ ਚੀਨੀ ਪਾ ਦੇਵਾਂਗੇ, ਮਿਕਸ ਕਰ ਦੇਵਾਂਗੇ ਤੇ ਚੀਨੀ ਪਾ ਕੇ। ਇੱਥੇ ਕਸਟਰਡ ਪਾਊਡਰ ਲਿਆ, ਕਸਟਰਡ ਪਾਊਡਰ ਦੇ ਵਿੱਚ ਆਪਾਂ ਦੁੱਧ ਨੂੰ ਪਾ ਦੇਵਾਂਗੇ। ਫਿਰ ਆਪਾਂ ਇਹਨੂੰ ਮਿਕਸ ਕਰ ਲਵਾਂਗੇ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਵਾਂਗੇ ਚਮਚੇ ਦੇ ਨਾਲ। ਤੇ ਇਹ ਦੁੱਧ ਵਿੱਚ ਪਾ ਦੇਵਾਂਗੇ ਆਪਾਂ। ਤੇ ਹੁਣ ਆਪਾਂ ਇਹਨੂੰ ਹਿਲਾ ਦੇਵਾਂਗੇ। ਕਸਟਰਡ ਪਾਊਡਰ ਪਾ ਕੇ ਦੁੱਧ ਕਾਫੀ ਗਾੜ੍ਹਾ ਹੋ ਗਿਆ ਤੇ ਹੁਣ ਆਪਾਂ ਗੈਸ ਨੂੰ ਬੰਦ ਕਰ ਦੇਵਾਂਗੇ ਤੇ ਕਸਟਰਡ ਪਾਊਡਰ ਨੂੰ ਆਪਾਂ ਥੋੜ੍ਹਾ ਜਿਹਾ ਠੰਡਾ ਕਰ ਲਵਾਂਗੇ। ਕਸਟਰਡ ਪਾਊਡਰ ਠੰਡਾ ਹੋ ਗਿਆ ਤੇ ਇੱਥੇ ਮੈਂ ਬ੍ਰੈਡ ਦੇ ਸਲਾਈਸ ਰੱਖ ਦਿੱਤੇ ਸੀ ਤੇ ਹੁਣ ਆਪਾਂ ਉੱਪਰ ਕਸਟਰਡ ਪਾਊਡਰ ਨੂੰ ਪਾ ਦੇਵਾਂਗੇ। ਤੇ ਰਸ ਮਲਾਈ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਏ। ਉੱਪਰੋਂ ਦੀ ਆਪਾਂ ਡੈਕੋਰੇਟ ਕਰ ਦੇਵਾਂਗੇ ਗਿਰੀਆਂ ਨਾਲ।
ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਜੀ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਆ ਕਰੋ, ਘੰਟੀ ਦਾ ਬਟਨ ਜਰੂਰ ਦਬਾ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖ ਸਕਦੇ ਸਾਡੀ rasmalai ਕਿੰਨੀ ਵਧੀਆ ਬਣੀ ਆ ਤੇ ਆਪਾਂ rasmalai ਨੂੰ ਕੱਟ ਕੇ ਵਿਖਾਉਂਦੇ ਤੁਹਾਨੂੰ। ਤੁਸੀਂ ਦੇਖ ਸਕਦੇ ਕਿੰਨੀ ਵਧੀਆ rasmalai ਬਣੀ ਆ ਤੇ ਘਰ ਵਿੱਚ ਬਹੁਤ ਆਸਾਨੀ ਨਾਲ ਬਣ ਜਾਂਦੀ, ਕੋਈ ਬਲੇਮ ਨਹੀਂ ਕਰੇਗਾ ਵੀ ਆਪਾਂ ਬ੍ਰੈਡ ਤੋਂ rasmalai ਬਣਾ ਕੇ ਤਿਆਰ ਕੀਤੀ ਹੈ ਜੀ।